ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ। ਲੱਖ ਖੁਸ਼ੀਆਂ। ਵਾਹਿਗੁਰੂ, ਜਪੋ ਸਾਰੇ। ਵਾਹਿਗੁਰੂ, ਵਾਹਿਗੁਰੂ। ਸੁਪਨ ਚਰਿੱਤਰ ਚਿੱਤਰ ਬਾਲਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸੁਪਨ ਚਰਿੱਤਰ ਚਿੱਤਰ ਬਾਲਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸੁਪਨ ਚਰਿੱਤਰ ਚਿੱਤਰ ਬਾਲਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸੁਪਨ ਚਰਿੱਤਰ ਚਿੱਤਰ ਬਾਲਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸੋਭਤ ਸਜਾਸਨ ਬਿਲਾਸਨ ਦਯੰ ਕਮਾਲ ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ। ਉਪਨ ਚਰਿੱਤਰ ਚਿੱਤਰ ਬਾਲਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਮੋਰੇ ਆਏ ਹੈ, ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ। 5 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਔਰ ਛੋਟੀ ਜਿਹੀ ਉਮਰ ਸੀ। ਬੜਿਆਂ ਨੇ ਸ਼ੱਕ ਕੀਤੇ ਵੀ ਇੰਨਾ ਛੋਟਾ ਜਿਹਾ ਬੱਚਾ ਕੀ ਕਰੇਗਾ। ਪਹਿਲਾਂ ਅੰਬਾਲੇ ਪੰਜੋਖੜਾ ਸਾਹਿਬ ਜਿਹੜਾ ਗੁਰੂ ਘਰ ਹੈ, ਗੁਰੂ ਸਾਹਿਬ ਜੀ ਜਦੋਂ ਦਿੱਲੀ ਜਾ ਰਹੇ ਸਨ ਤੇ ਉੱਥੇ ਪੜਾਅ ਕੀਤਾ ਤੇ ਉੱਥੇ ਇੱਕ ਪੰਡਤ ਆ ਗਿਆ। ਕਹਿਣ ਲੱਗਾ, ਜੀ ਇੰਨੀ ਛੋਟੀ ਉਮਰ ਦੇ ਵਿੱਚ ਨਾਂ ਤੁਸੀਂ ਹਰਕ੍ਰਿਸ਼ਨ ਰੱਖਿਆ, ਇੱਕ ਤੇ ਭਗਵਾਨ ਕ੍ਰਿਸ਼ਨ ਹੋਏ ਨੇ ਤੇ ਤੁਸੀਂ ਹਰੀ ਕ੍ਰਿਸ਼ਨ ਰੱਖ ਲਿਆ, ਉਸ ਤੋਂ ਵੀ ਵੱਡਾ ਨਾਮ। ਤੇ ਜੇ ਇੰਨੀ ਤੁਹਾਡੇ ਸ਼ਕਤੀ ਹੈ, ਗੀਤਾ ਦੇ ਅਰਥ ਕਰਕੇ ਸੁਣਾਓ। ਤੇ ਮਹਾਰਾਜ ਜੀ ਕਹਿਣ ਲੱਗੇ, ਪੰਡਤ ਜੀ ਅਸੀਂ ਤੇ ਕਰਕੇ ਸੁਣਾ ਦਾਂਗੇ, ਤੁਸੀਂ ਕਹੋਗੇ ਮਾਪਿਓ ਨੇ ਪਹਿਲਾਂ ਹੀ ਵਿੱਦਿਆ ਲੈਤੀ ਹੋਣੀ, ਜਲਦੀ ਪੜ੍ਹਾਤਾ ਹੋਣਾ। ਤੁਸੀਂ ਐ ਕਰੋ, ਤੁਸੀਂ ਕੋਈ ਵੀ ਬੰਦਾ ਲੈ ਆਓ, ਗੁਰੂ ਨਾਨਕ ਦੀ ਕਿਰਪਾ ਉਹਦੇ ਤੇ ਹੀ ਹੋ ਜਾਏਗੀ। ਤੇ ਪੰਡਤ ਜੀ ਬੜੇ ਚਲਾਕ ਸਨ ਤੇ ਉਹ ਇੱਕ ਮੰਦਬੁੱਧੀ ਵਿਚਾਰਾ ਛੱਜੂ ਝਿਉਰ ਜਿਹਨੂੰ ਕਹਿੰਦੇ ਨੇ, ਮੂੰਹ ਵੀ ਨਹੀਂ ਸੀ ਉਹਨੂੰ ਆਪਣਾ ਸਾਫ਼ ਕਰਨਾ ਆਉਂਦਾ, ਉਹਨੂੰ ਲੈ ਗਿਆ। ਕਹਿੰਦੇ ਜੀ ਲਓ ਜੀ ਕਰਾਓ ਫਿਰ ਇਹਦੇ ਤੋਂ ਗੀਤਾ ਦੇ ਅਰਥ। ਮਹਾਰਾਜ ਨੇ ਬਖਸ਼ਿਸ਼ ਕੀਤੀ, ਸਿਰ ਤੇ ਮਿਹਰ ਭਰਿਆ ਹੱਥ ਜਦੋਂ ਰੱਖਿਆ ਉਹਦੇ ਤੇ, ਤੇ ਛੱਜੂ ਝਿਉਰ ਕਹਿਣ ਲੱਗਾ, ਪੰਡਤ ਜੀ ਪੜ੍ਹੋ ਸ਼ਲੋਕ ਤੇ ਮੈਂ ਅਰਥ ਕਰਾਂ। ਪੰਡਤ ਨੇ ਜਦੋਂ ਸ਼ਲੋਕ ਪੜ੍ਹਿਆ, ਛੱਜੂ ਝਿਉਰ ਕਹਿੰਦਾ, ਪੰਡਤ ਜੀ ਕੀ ਕਰੀ ਜਾਂਦੇ ਹੋ, ਗਲਤ ਪੜ੍ਹ ਰਹੇ ਹੋ, ਇਹ ਏਦਾਂ ਨਹੀਂ ਏਦਾਂ ਪੜ੍ਹਨਾ। ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਹੈਂ, ਮੈਨੂੰ ਹੀ ਗਲਤ ਸਾਬਤ ਕਰ ਦਿੱਤਾ ਇਸ ਛੱਜੂ ਝਿਉਰ ਨੇ, ਜਿਹਨੂੰ ਸਹੀ ਢੰਗ ਦੇ ਨਾਲ ਬੋਲਣਾ ਵੀ ਨਹੀਂ ਸੀ ਆਉਂਦਾ। ਫਿਰ ਚਰਨਾਂ ਤੇ ਡਿੱਗ ਪਿਆ ਗੁਰੂ ਸਾਹਿਬ ਜੀ ਦੇ, ਮਹਾਰਾਜ ਮੈਨੂੰ ਮਾਫ ਕਰ ਦਿਓ ਤੇ ਮੈਨੂੰ ਵੀ ਸਿੱਖੀ ਦੀ ਦਾਤ ਬਖਸ਼ੋ। ਫਿਰ ਉਹ ਪੰਡਤ ਕ੍ਰਿਸ਼ਨਾਨੰਦ ਉਹਦਾ ਨਾਂ ਸੀ, ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਪੱਕਾ ਹੀ ਜੁੜ ਗਿਆ। ਅੱਗੋਂ ਫਿਰ ਉਹਦੀ ਪੀੜ੍ਹੀ ਵੀ ਗੁਰੂ ਸਾਹਿਬ ਜੀ ਦੇ ਨਾਲ, ਫਿਰ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੰਗਾਂ ਦੇ ਵਿੱਚ ਵੀ ਉਹਦੀ ਪੀੜ੍ਹੀ, ਉਹਦੇ ਬੱਚੇ ਅੱਗੋਂ ਸਾਥ ਦਿੱਤਾ ਮਹਾਰਾਜ ਜੀ। ਤੇ ਫਿਰ ਜਦੋਂ ਦਿੱਲੀ ਗਏ, ਰਾਜਾ ਜੈ ਚੰਦ ਦੇ ਮਹਿਲ ਦੇ ਵਿੱਚ ਜਾਣਾ ਸੀ ਤੇ ਰਾਜੇ ਦੀ ਰਾਣੀ ਨੇ ਮਨ ਦੇ ਵਿੱਚ ਸੰਕਲਪ ਕਰ ਲਿਆ ਵੀ ਛੋਟੀ ਜਿਹੀ ਉਮਰ ਦੇ ਗੁਰੂ ਨੇ, ਵੇਖਾਂ ਤੇ ਸੀ ਸ਼ਕਤੀ ਵੀ ਹੈ ਕਿ ਨਹੀਂ। ਤੇ ਆਪ ਨੌਕਰਾਣੀਆਂ ਵਾਲੇ ਕੱਪੜੇ ਪਾ ਲਏ ਤੇ ਨੌਕਰਾਣੀਆਂ ਨੂੰ ਆਪਣੇ ਕੱਪੜੇ ਪਵਾਤੇ, ਸਾਰੀਆਂ ਨੂੰ ਰਾਣੀ ਬਣਾਤਾ ਤੇ ਆਪ ਗੋਲੀ ਬਣ ਗਈ, ਨੌਕਰਾਣੀ ਬਣ ਗਈ ਆਪ। ਤੇ ਜਦੋਂ ਗੁਰੂ ਸਾਹਿਬ ਜੀ ਪਹੁੰਚੇ ਤੇ ਜਾਂਦਿਆਂ ਸਾਰ ਮਹਾਰਾਜ ਨੇ ਰਾਣੀ ਨੂੰ ਕੋਲ ਜਾ ਕੇ ਕਿਹਾ, ਰਾਣੀ ਜੀ ਕੀ ਗੱਲ ਗੋਲੀਆਂ ਵਾਲੇ ਕੱਪੜੇ ਪਾਈ ਫਿਰਦੇ ਹੋ, ਇੰਨੀ ਕਿਹੜੀ ਬਿਪਤਾ ਪੈ ਗਈ, ਕੀ ਹੋ ਗਿਆ ਤੁਹਾਨੂੰ? ਤੇ ਹੈਰਾਨ ਹੋ ਗਈ ਵੀ ਇਹਨਾਂ ਤਾਂ ਆਉਂਦੇ ਹੀ ਪਹਿਚਾਣ ਲਿਆ ਮੈਨੂੰ। ਫਿਰ ਉਹ ਵੀ ਚਰਨਾਂ ਤੇ ਢਹਿ ਪਈ, ਮਹਾਰਾਜ ਮੈਨੂੰ ਮਾਫ ਕਰ ਦਿਓ।
ਸੋ ਬਹੁਤ ਕੌਤਕ ਨੇ ਗੁਰੂ ਸਾਹਿਬ ਦੇ ਛੋਟੀ ਜਿਹੀ ਉਮਰ ਦੇ ਵਿੱਚ ਹੀ। ਫਿਰ ਦਿੱਲੀ ਦੇ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ, ਮਹਾਮਾਰੀ, ਜਿਵੇਂ ਆਪਣੇ ਕਰੋਨਾ ਫੈਲਿਆ ਸੀ ਨਾ, ਬੜੇ ਲੋਕ ਮਰੇ ਸੀ, ਉਦਾਂ ਦੇ ਕੰਮ ਹੋਇਆ ਸੀ ਉਦੋਂ ਵੀ। ਤੇ ਗੁਰੂ ਸਾਹਿਬ ਜੀ ਨੇ ਫਿਰ ਆਪ ਹੱਥੀਂ ਮਰੀਜ਼ਾਂ ਦੀ ਸੇਵਾ ਕੀਤੀ, ਦਵਾਈਆਂ ਦਿੱਤੀਆਂ, ਸਾਰਾ ਕੁਝ ਇਲਾਜ ਉਹਨਾਂ ਦੇ ਕੀਤੇ। ਫਿਰ ਉਹ ਬਿਮਾਰੀ ਇੰਨੀ ਕੁ ਵੱਧ ਗਈ ਸੀ ਕਿ ਉਸ ਬਿਮਾਰੀ ਦਾ ਅਸਰ ਗੁਰੂ ਸਾਹਿਬ ਦੇ ਸਰੀਰ ਤੇ ਵੀ ਹੋ ਗਿਆ। ਜੇ ਇੱਦਾਂ ਵੀ ਕਹਿ ਸਕਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਉਸ ਬਿਮਾਰੀ ਨੂੰ ਠੱਲ ਪਾਉਣ ਲਈ ਆਪਣੇ ਤੇ ਕਸ਼ਟ ਲਿਆ ਤੇ ਸੰਸਾਰ ਨੂੰ ਸੁੱਖ ਦਿੱਤਾ। ਇਸੇ ਲਈ ਕਹਿੰਦੇ ਨੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ। ਕਰ ਨੌ ਨਿਧ ਆਵੈ ਦਾਇ, ਸਭ ਥਾਈ ਹੋਏ ਸਹਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਣਾ ਜੀ ਸਤਨਾਮ ਸ੍ਰੀ।
ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਇ, ਸਭ ਥਾਇ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਇ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ। ਹੇ ਨਿਮਾਣਿਓ ਕੇ ਮਾਣ ਸਤਿਗੁਰੂ ਜੀ, ਨਿਤਾਣਿਓ ਕੇ ਤਾਣ, ਨਿਰਥਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀ। ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਸਤਿਗੁਰੂ ਜੀ, Khalsa Mission Public School Free Education Centre ਵਿਖੇ ਸਤਿਗੁਰੂ ਜੀ, ਆਪ ਜੀ ਦੇ ਛੋਟੇ ਛੋਟੇ ਬੱਚਿਆਂ ਵੱਲੋਂ ਸਤਿਗੁਰੂ ਜੀ ਰਲ ਮਿਲ ਕੇ, ਸਮੂਹ ਸਟਾਫ ਵੱਲੋਂ ਰਲ ਮਿਲ ਕੇ ਦੀਵਾਨ ਸਜਾਏ ਗਏ ਪਾਤਸ਼ਾਹ ਜੀ। ਉਹ ਸਜੇ ਦੀਵਾਨ ਅੰਦਰ ਪਾਤਸ਼ਾਹ ਜੀ ਬੱਚਿਆਂ ਵੱਲੋਂ ਜਪਜੀ ਸਾਹਿਬ ਜੀ ਦੇ ਪਾਠ ਹੋਏ ਉਪਰੰਤ ਇਲਾਹੀ ਬਾਣੀ ਦੇ ਸ਼ਬਦ ਕੀਰਤਨ, ਗੁਰਮਤਿ ਵਿਚਾਰਾਂ ਹੋਈਆਂ। ਸਤਿਗੁਰੂ ਜੀ ਸਮੁੱਚੀ ਸੇਵਾ ਨਿਭਾਉਂਦਿਆਂ ਬਾਣੀ ਦਾ ਜਾਪ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।